ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾਰੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰੀ ਵੇ ਸੂਰਜਾ ਕਮੀਆਂ ਦੇ ਵੇੜੇ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਟੱਕਿਆਂ ਦੀ ਮੀਰੀ ਪੀਰੀ ਏ ਜਿੱਥੇ ਜਮਦਾ ਬੰਦਾ ਸੀਰੀ ਏ ਜਿੱਥੇ ਕਰਜੇ ਹੇਠ ਪੰਜੀਰੀ ਏ ਬਾਪੂ ਦੇ ਕਰਜ ਦੇ सूद ਪੁੱਤ ਜਮਦੇ ਜਿਹੜੇ ਤੂੰ ਮਾ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਜਾਂਦੇ ਵਾਸਤੇ ਰੋ ਮਾਤਰਤੀਏ ਤੇਰੀ ਗੋਦ ਨੂੰ ਚਨ ਹੋਰ ਬਥੇਰੇ ਮਾ ਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨਾਕੂ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਟੱਕਿਆਂ ਦੀ ਮੀਰੀ ਪੀਰੀਏ ਜਿੱਥੇ ਜਮਦਾ ਬੰਦਾ ਸੀਰੀਏ ਜਿੱਥੇ ਕਰਜੇ ਢ ਪੰਜੀਰੀਏ ਬਾਪੂ ਦੇ ਕਰਜ ਤੇ सूद ਪੁੱਤ ਜਮਦੇ ਜਿਹੜੇ ਤੂੰ ਮਾਹੌਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇਲੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਜਾਂਦੇ ਵਾਸਤੇ ਰੋ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰਬ ਤੇਰੇ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰਬ ਤੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨਾਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਟੱਕਿਆਂ ਦੀ ਮੀਰੀ ਪੀਰੀ ਏ ਜਿੱਥੇ ਜਮਦਾ ਬੰਦਾ ਸੀਰੀ ਏ ਜਿੱਥੇ ਕਰਜੇ ਢੇਟ ਪੰਜੀਰੀ ਏ ਬਾਪੂ ਦੇ ਕਰਜੇ ਸੂਦ ਪੁੱਤ ਜੰਮਦੇ ਜਿਹੜੇ ਤੂੰ ਮਾਹੌਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਜਾਂਦੇ ਵਾਸਤੇ ਰੋ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾਰੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਤੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਤੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਟੱਕਿਆਂ ਦੀ ਮੀਰੀ ਪੀਰੀ ਏ ਜਿੱਥੇ ਜਮਦਾ ਬੰਦਾ ਸੀਰੀ ਏ ਜਿੱਥੇ ਕਰਜੇ ਢ ਪੰਜੀਰੀ ਏ ਬਾਪੂ ਦੇ ਕਰਜ ਦੇ सूद ਪੁੱਤ ਜਮਦੇ ਜਿਹੜੇ ਤੂੰ ਮੰਗਾ ਭਰ ਦਿਆ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇਲੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇਲੇ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਜਾਂਦੇ ਵਾਸਤੇ ਰੋ ਮਾਤਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਮਾ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਟੱਕਿਆਂ ਦੀ ਮੇਰੀ ਪਰੀਏ ਜਿੱਥੇ ਜਮਦਾ ਬੰਦਾ ਸੀਰੀਏ ਜਿੱਥੇ ਕਰਜੇ ਢ ਪੰਜੀਰੀਏ ਬਾਪੂ ਦੇ ਕਰਜ ਦੇ सूद ਪੁੱਤ ਜਮਦੇ ਜਿਹੜੇ ਤੂੰ ਮਾਹੌਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇਲੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਜਾਂਦੇ ਵਾਸਤੇ ਰੋ ਮਾਂ ਤਰਤੀਏ ਤੇਰੀ ਗੋਦ ਨੂੰ ਚੰਨ ਹੋਰਬ ਤੇਰੇ ਮਾਂ ਤਰਤੀਏ ਤੇਰੀ ਗੋਦ ਨੂੰ ਚੰਨ ਹੋਰਬ ਤੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾਰੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਟੱਕਿਆਂ ਦੀ ਮੇਰੀ ਪੀਰੀਏ ਜਿੱਥੇ ਜਮਦਾ ਬੰਦਾ ਸੀਰੀਏ ਜਿੱਥੇ ਕਰਜੇ ਢੇਠ ਪੰਜੀਰੀਏ ਬਾਪੂ ਦੇ ਕਰਜ ਦੇ ਸੂਦ ਪੁੱਤ ਜਮਦੇ ਜਿਹੜੇ ਤੂੰ ਮਾਂ ਹੋ ਕੇ ਭਰ ਦਿਆਂ ਅਸਮਾਨ ਜੜੇਰੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇਲੇ ਤੂੰ ਮਗਦਾਰਈ ਵੇ ਸੂਰਜਾ ਕਮੀਆਂ ਦੇ ਵੇਲੇ ਥੈਂਕ ਯੂ ਜੀ ਬਹੁਤ ਬਹੁਤ ਮਿਹਰਬਾਨੀ ਜਾਂਦੇ ਵਾਸਤੇ ਰੋ